ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਤੁਹਾਡਾ ਨਿਊ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ। ਤੇ ਆਪਾਂ ਲੱਗੇ ਸੀ ਕਿ ਸਬਜ਼ੀ ਬਣਾਉਣ, ਗੋਭੀ ਸਬਜ਼ੀ ਬਣਾਉਣ ਲੱਗੇ ਸੀ, ਆਲੂ ਗੋਭੀ। ਤੇ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਪਾਣੀ ਪਾ ਕੇ ਉਬਾਲਣ ਵਾਸਤੇ ਰੱਖਤਾ। ਪਹਿਲਾਂ ਗੋਭੀ ਉਬਾਲ ਕੇ ਬਣਾਉਣੀ ਚਾਹੀਦੀ ਆ। ਆਪਾਂ ਨੇ ਗੈਸ ਤੇ ਰੱਖੀ ਹੋਈ ਆ, ਗੋਭੀ ਉਬਲ ਜਾਵੇ ਥੋੜੀ ਜਿਹੀ, ਫਿਰ ਉਸ ਤੋਂ ਬਾਅਦ ਆਪਾਂ ਕੱਢ ਲਾਂਗੇ, ਠੰਡੇ ਪਾਣੀ ਨਾਲ ਧੋ ਲਾਂਗੇ। ਉਸ ਤੋਂ ਬਾਅਦ ਲਗਾਵਾਂਗੇ ਤੜਕਾ, ਗੋਭੀ ਨੂੰ ਲਾਵਾਂਗੇ ਤੇ ਥੋੜਾ ਜਿਹਾ ਲੱਗ ਜਾਵੇ ਸੇਕ। ਗਰਮ ਪਾਣੀ ਨਾਲ ਧੋਤੀ ਸਾ ਗੋਭੀ ਐ ਨਾ ਵਧੀਆ ਹੋ ਜਾਂਦੀ ਆ। ਪਿਆਜ਼ ਆਪਾਂ ਨੇ ਕੱਟ ਲਿਆ, ਲੰਬਾ ਲੰਬਾ ਪਿਆਜ਼ ਕੱਟਿਆ, ਪਿਆਜ਼, ਲਸਣ, ਜੀਰਾ ਆਪਾਂ ਨੇ ਲੈ ਲਿਆ ਤੇ ਟਮਾਟਰ ਕੱਟ ਲਿਆ। ਤੇ ਆਪਾਂ ਨੇ ਗੋਭੀ ਦੇਖੋ ਪਾਣੀ ਦੇ ਵਿੱਚੋਂ ਕੱਢ ਕੇ ਇਹ ਠੰਡੇ ਪਾਣੀ ਨਾਲ ਧੋ ਲਈ ਆਲੂ ਗੋਭੀ। ਤੇ ਪਾ ਲਿਆ ਕੜਾਹੀ 'ਚ ਤੇਲ, ਤੇ ਤੇਲ ਆਪਣਾ ਗਰਮ ਹੋ ਜਾਵੇ ਫਿਰ ਜੀਰਾ ਪਾਉਂਦੇ ਆ, ਹਾਂ ਹਰੀ ਮਿਰਚ ਤੇ ਆਪਾਂ ਕਾਲੀ ਮਿਰਚ ਕੁੱਟ ਲਈ। ਤੇਲ ਆਪਣਾ ਗਰਮ ਹੋ ਗਿਆ, ਜੀਰਾ ਪਾ ਦਿੰਦੇ ਆ, ਲਸਣ, ਪਿਆਜ਼। ਹੁਣ ਆਪਾਂ ਟਮਾਟਰ ਪਾ ਦਾਂਗੇ ਵਿੱਚ। ਪਾ ਦਾਂਗੇ ਨਮਕ। ਹੁਣ ਆਪਾਂ ਹਰੀ ਮਿਰਚ ਤੇ ਕਾਲੀ ਮਿਰਚ ਪਾਵਾਂਗੇ। ਹੁਣ ਪਾ ਦਿੰਦੇ ਹਾਂ ਹਲਦੀ ਵਿੱਚ। ਤੇ ਹੁਣ ਪਾ ਦਾਂਗੇ ਥੋੜਾ ਜਿਹਾ ਪਾਣੀ।
ਹੁਣ ਦੇਖੋ, ਸੇਕ ਲਵਾ ਲਿਆ ਆਪਾਂ ਨੇ ਤੇ ਹੁਣ ਗਰੇਵੀ ਬਣ ਗਈ ਗਾੜੀ ਗਾੜੀ। ਇਹਦੇ ਵਿੱਚ ਆਪਾਂ ਤੇਲ ਨਹੀਂ ਪਾਉਣਾ, ਗਾੜੀ ਗਾੜੀ ਬਣ ਗਈ ਗਰੇਵੀ ਤੇ ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਉਣਾ ਸਬਜ਼ੀ 'ਚ, ਪਾਣੀ ਤੋਂ ਬਿਨਾਂ ਬਣਾਵਾਂਗੇ। ਹੁਣ ਆਪਾਂ ਸਬਜ਼ੀ ਪਾ ਦਿੰਦੇ ਹਾਂ ਆਲੂ ਗੋਭੀ ਵਿੱਚ। ਦੇਖੋ ਸਬਜ਼ੀ ਆਪਾਂ ਨੇ ਹੁਣ ਸਬਜ਼ੀ ਵਿੱਚ ਪਾਤੀ, ਪਾਣੀ ਨਹੀਂ ਪਾਉਣਾ ਹੈਗਾ, ਸੁੱਕੀ ਸਬਜ਼ੀ ਕਣੀ ਆਪਾਂ ਬਣਾਵਾਂਗੇ ਬਿਨਾਂ ਪਾਣੀ ਤੋਂ। ਬਹੁਤ ਵਧੀਆ ਸਬਜ਼ੀ ਬਣਦੀ ਬਿਨਾਂ ਪਾਣੀ ਤੋਂ। ਚਲੋ, ਹੁਣ ਲੱਗਿਆ ਆਟਾ ਗੁੰਨਣ, ਆਟਾ ਗੁੰਨ ਲਈਏ, ਫਿਰ ਆਟਾ ਗੁੰਨ ਕੇ ਬਣਾਵਾਂਗੇ ਰੋਟੀ। ਤੇ ਸਬਜ਼ੀ ਇੱਧਰ ਬਣਦੀ ਆ। ਦੇਖੋ, ਸਬਜ਼ੀ ਆਪਣੀ ਬਣ ਗਈ, ਸਬਜ਼ੀ ਬਣ ਕੇ ਤਿਆਰ ਆ। ਦੇਖੋ, ਐਨ ਆਪਾਂ ਪਾਣੀ ਨਹੀਂ ਪਾਇਆ ਸੀ, ਪਾਣੀ ਤੋਂ ਬਿਨਾਂ ਸਬਜ਼ੀ ਬਣਾਈ ਆਲੂ ਗੋਭੀ ਦੀ ਤੇ ਕੱਲੀ ਕੱਲੀ ਐਨ ਵਧੀਆ ਬਣੀ ਆ। ਦੇਖੋ, ਐਨ ਵਧੀਆ ਸਬਜ਼ੀ ਕੱਲੀ ਕੱਲੀ ਬਣੀ ਆ ਤੇ ਬਿਨਾਂ ਪਾਣੀ ਤੋਂ ਸਬਜ਼ੀ ਇੱਕਣ ਬਣਾ ਲਿਆ ਕਰੋ, ਬਹੁਤ ਵਧੀਆ ਬਣਦੀ ਆ।